ਹਾਂਜੀ ਬਾਬਾ ਜੀ, ਆਪਣੇ ਚੌਵੀ ਨੂੰ ਜਿਹੜੀ ਆ ਲਵ ਕੁਸ਼ ਜਯੰਤੀ ਜਿਹੜੀ ਮਨਾਈ ਜਾ ਰਹੀ ਹੈ ਜੀ, ਕੀ ਕਹਿਣਾ ਚਾਹੋਗੇ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਇੱਥੇ ਧੰਨ ਗੁਰੂ ਲਾਲਨਾਥ ਮਹਾਰਾਜ ਜੀ ਹਰ ਸਾਲ ਪ੍ਰਭੂ ਵਾਲਮੀਕ ਮਹਾਰਾਜ ਜੀ ਦੇ ਦੋ ਸੇਵਾਦਾਰ ਸੇਵਕ ਲਵ ਕੁਸ਼, ਜਿਨ੍ਹਾਂ ਦਾ ਸਤਿਗੁਰੂ ਲਾਲਨਾਥ ਜੀ ਮਹਾਰਾਜ ਹਰ ਸਾਲ ਸਥਾਨ ਤੇ ਪ੍ਰਕਾਸ਼ ਦਿਹਾੜਾ ਮਨਾਉਂਦੇ ਸਨ, ਤੇ ਉਸੇ ਤਰ੍ਹਾਂ ਅਸੀਂ ਹਰ ਸਾਲ ਮਹਾਰਾਜ ਜੀ ਦਾ ਦਿਵਸ ਮਨਾਉਂਦੇ ਹਾਂ ਲਵ ਕੁਸ਼ ਦਾ, ਜਿਹਦੇ ਵਿੱਚ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਹੈਗੀਆਂ ਮਹਾਰਾਜ ਦਾ ਆਸ਼ੀਰਵਾਦ ਕਰਨ ਲੈਣ ਵਾਸਤੇ, ਕਿਉਂਕਿ ਪਰਮਾਤਮਾ ਵਾਲਮੀਕ ਮਹਾਰਾਜ ਜੀ ਦੇ ਉਹ ਦੋਨੋਂ ਸੇਵਾਦਾਰ ਲਵ ਕੁਸ਼ ਬੜੇ ਮਹਾਨ ਸਨ ਔਰ ਉਹਨਾਂ ਨੇ ਪ੍ਰਭੂ ਵਾਲਮੀਕ ਮਹਾਰਾਜ ਦੀ ਬਾਣੀ ਜਿਹੜੀ ਹੈ ਵਿਸ਼ਵ ਭਰ ਵਿੱਚ ਪਹੁੰਚਾਈ ਹੈਗਾ ਗਾ ਗਾ ਕੇ, ਔਰ ਹਰ ਤਰ੍ਹਾਂ ਨਾਲ ਉਹਨਾਂ ਨੇ ਭਗਵਾਨ ਵਾਲਮੀਕ ਮਹਾਰਾਜ ਦਾ ਨਾਂ ਇਸ ਸੰਸਾਰ ਤੇ ਰੋਸ਼ਨ ਕੀਤਾ। ਤੇ ਅਸੀਂ ਉਹਨਾਂ ਦਾ ਹਰ ਸਾਲ ਦਿਵਸ ਮਨਾਉਂਦੇ ਹਾਂ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪ ਸਾਰੇ ਜਣੇ ਚੌਵੀ ਤਰੀਕ ਨੂੰ ਇਸ ਸਥਾਨ ਤੇ ਪਹੁੰਚ ਕੇ ਪਰਮਾਤਮਾ ਵਾਲਮੀਕ ਮਹਾਰਾਜ ਦੇ ਖੁਸ਼ੀਆਂ ਪ੍ਰਾਪਤ ਕਰੋ। ਧੰਨਵਾਦ। ਜੈ ਵਾਲਮੀਕੀ, ਹਰ ਹਰ ਬਾਲ।
ਜੈ ਵਾਲਮੀਕੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਜੀਤ ਸਿੰਘ ਈਦਾ, ਪ੍ਰੈਜ਼ੀਡੈਂਟ ਸ਼੍ਰੋਮਣੀ ਰੰਗਰੇਟਾ ਦਲ ਟਕਸਾਲੀ, ਸਮੁੱਚੇ ਦੇਸ਼ ਵਾਸੀਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਚੌਵੀ ਅਗਸਤ ਦਿਨ ਐਤਵਾਰ ਨੂੰ ਭਗਵਾਨ ਵਾਲਮੀਕੀ ਯੋਗ ਆਸ਼ਰਮ ਡੇਰਾ ਰਹੀਮਪੁਰ ਵਿਖੇ ਬਾਲ ਜੋਗੀ ਸੰਤ ਬਾਬਾ ਪ੍ਰਗਟਨਾਥ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਲਵ ਕੁਸ਼ ਦਿਹਾੜਾ ਹਰ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਸਮੁੱਚੇ ਦੇਸ਼ ਭਰ ਤੋਂ ਰਾਜਨੀਤਿਕ, ਧਾਰਮਿਕ ਅਤੇ ਵੱਖ-ਵੱਖ ਸੰਸਥਾਵਾਂ ਦੇ ਆਗੂ ਸਾਹਿਬਾਨ ਤੇ ਲੋਕ ਪਹੁੰਚ ਰਹੇ ਨੇ। ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਚੌਵੀ ਅਗਸਤ ਦਿਨ ਐਤਵਾਰ ਨੂੰ ਡੇਰਾ ਰਹੀਮਪੁਰ ਵਿਖੇ ਪਹੁੰਚ ਕੇ ਜੀਵਨ ਸਫਲਾ ਕਰੋ ਤੇ ਜਸ ਗਾਨ ਪਰਮਾਤਮਾ ਦਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਡੇਰਾ ਬਾਬਾ ਲਾਲ ਜਨ ਲਾਲਨਾਥ ਜੀ ਦੇ ਦਰਬਾਰ ਤੇ ਲਵ ਕੁਸ਼ ਪ੍ਰਕਾਸ਼, ਭਗਵਾਨ ਵਾਲਮੀਕ ਜੀ ਨੇ ਲਵ ਤੇ ਕੁਸ਼ ਨੂੰ ਬਹੁਤ ਵੱਡੀ ਸਿੱਖਿਆ ਦਿੱਤੀ ਸੀ, ਜਿਨ੍ਹਾਂ ਨੇ ਆਪਣਾ ਜਿਹੜਾ ਨਾਮ ਸੀ ਭਗਵਾਨ ਵਾਲਮੀਕ ਜੀ ਦਾ ਬਹੁਤ ਅ, ਪ੍ਰਗਟ ਕੀਤਾ। ਲਵ ਤੇ ਕੁਸ਼ ਨੂੰ ਵਿਦਿਆ ਦੇ ਕੇ ਆਪਣੀ ਭਗਤੀ ਤੇ ਸ਼ਕਤੀ ਦਾ ਮਾਨ ਮਾਇਆ ਔਰ ਚੌਵੀ ਅਗਸਤ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਬਾਬਾ ਲਾਲ ਨਾਥ ਜੀ ਦਾ ਡੇਰਾ ਪਿੰਡ ਰਹੀਮਪੁਰ ਵਿੱਚ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਔਰ ਇਲਾਕੇ ਦੇ ਪਿੰਡਾਂ ਤੇ ਸ਼ਹਿਰਾਂ ਦੇ ਲੋਕਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਆਣ ਕੇ ਲਵ ਕੁਸ਼ ਦੇ ਪ੍ਰਕਾਸ਼ ਦਿਵਸ ਤੇ ਚੌਵੀ ਤਰੀਕ ਨੂੰ ਅਗਸਤ ਪੱਚੀ ਨੂੰ ਆ ਕੇ ਹੁੰਮ ਹੁਮਾ ਕੇ ਉਹਨਾਂ ਦੇ ਵਿਚਾਰ ਸੁਣੋ ਔਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜੈ ਵਾਲਮੀਕੀ, ਹਰ ਹਰ ਵਾਲਮੀਕੀ।